ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube live ਦੇ ਵਿੱਚ ਤੇ YouTube channel ਤੇ ਕਰਦੇ ਹਾਂ ਤੁਹਾਡਾ welcome.
ਹਾਂਜੀ।
ਅੱਜ ਸਾਡੇ ਕੋਲ ਆ ਗਏ ਸੂਟ ਬਹੁਤ ਹੀ ਪਿਆਰੇ ਪਿਆਰੇ, ਬਹੁਤ ਸੋਹਣੇ, ਜਿਹੜੇ ਆਉਣਗੇ ਕਾਟਨ ਦੇ ਸੂਟ ਤੇ ਕਾਟਨ ਦੀਆਂ ਹੀ ਬਾਟਮ ਤੇ ਦੁਪੱਟੇ ਆਉਣਗੇ ਕੋਟਾ ਡੋਰੀਆ ਤੇ ਮਸਲੀਨ ਕਾਟਨ ਦੇ।
ਤੇ Bottom ਤੇ ਆਊਗਾ ਵਰਕ।
Bottom ਦੇ ਉੱਤੇ ਆਊਗਾ ਵਰਕ ਇਹਨਾਂ ਸੂਟਾਂ ਦੇ ਉੱਤੇ, ਚੈੱਕ ਕਰ ਲਓ ਸੂਟ।
ਹਾਂਜੀ। ਸਾਡਾ ਪਹਿਲਾ ਸੂਟ,
ਆ ਲਓ ਜੀ,
ਪਹਿਲਾਂ ਵੀ ਆ ਫੜੋ ਤੁਸੀਂ।
ਆ ਦੋਵੇਂ ਚੀਜ਼ਾਂ ਫੜਾ ਦਿਓ ਮੈਨੂੰ ਤੇ ਤੁਸੀਂ ਦਿਖਾਓ ਸੂਟ ਨੂੰ।
ਹਾਂਜੀ। ਆ ਗਈ ਇਹਦੀ ਸ਼ਰਟ, ਬਹੁਤ ਸੋਹਣਾ ਪ੍ਰਿੰਟ ਬਣਿਆ ਸ਼ਰਟ ਦਾ।
ਸ਼ਰਟ ਦਾ ਪ੍ਰਿੰਟ ਬਹੁਤ ਹੀ ਪਿਆਰਾ ਜੀ, ਬਹੁਤ ਜ਼ਿਆਦਾ ਪਿਆਰਾ।
ਹਾਂਜੀ।
ਤੇ ਆ ਆ ਗਿਆ ਇਹਦੇ ਨਾਲ ਦੁਪੱਟਾ
ਮਸਟਰਡ ਕਲਰ ਦਾ ਮੇਨ ਆ ਜਿਹਦੇ ਨਾਲ ਦੁਪੱਟਾ ਕੋਟ ਦਾ ਮਸਲੀਨ ਕਾਟਨ ਦਾ ਡਬਲ ਡਾਈ ਹੋਇਆ।
ਮਸਲੀਨ ਕਾਟਨ ਦਾ। ਹਾਂਜੀ, ਇਹ ਦੁਪੱਟਾ ਜੇ ਨਾਲ ਇਹਦੇ ਤੇ ਆ ਹੈਗੀ ਜੇ ਬਾਟਮ ਇਹਦੇ ਨਾਲ ਮਸਟਰਡ ਕਲਰ ਦੇ।
ਹਾਂਜੀ। ਇਹਦਾ ਸੂਟ ਥ੍ਰੀ ਡੀ ਬਣਨ ਡਿਆ ਵਾ, ਬਹੁਤ ਸੋਹਣਾ ਸੂਟ ਹੈ ਇਹ।
ਹਾਂਜੀ
ਅੱਜ ਕੱਲ੍ਹ ਤਾਂ ਰਿਵਾਜ ਹੀ ਬੜਾ ਇਹਨਾਂ ਦਾ ਆਊਗਾ।
ਹਾਂਜੀ, ਇਹ ਜਿਹੜੀ ਬਾਟਮ ਹੈ ਇਹ ਥੋੜਾ ਜਿਹਾ ਜਿਹੜਾ ਡਾਰਕ ਕਲਰ ਹੈ, ਦੁਪੱਟੇ ਦਾ ਜਿਹੜਾ ਥੋੜਾ ਜਿਹਾ ਲਾਈਟ ਆ, ਤੇ ਇਹਦੇ ਨਾਲ ਸ਼ਰਟ ਦੇ ਕੰਟਰਾਸਟ ਜਿਹੜਾ ਪੂਰਾ ਘੈਂਟ ਮੈਚ ਕਰਨ ਡਿਆ ਇਹਦਾ।
ਹਾਂਜੀ।
ਤੇ ਇਹਨਾਂ ਦਾ ਜਿਹੜਾ ਰੇਟ ਹੈਗਾ ਜੇ ਉਹ ਹੈਗਾ ਜੇ ਸੱਤ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਹੈਗੀ ਜੇ ਫ੍ਰੀ, ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਜੇ ਹੈਗੀ ਇਹਨਾਂ ਦੇ ਵਿੱਚ। ਆ ਲਓ ਜੀ, ਆ ਵੀ ਕਰੋ ਚੈੱਕ ਅਗਲਾ ਸੂਟ, ਅਗਲਾ ਦੁਪੱਟਾ, ਪ੍ਰਿੰਟ ਬਹੁਤ ਪਿਆਰਾ।
ਬਹੁਤ ਸੋਹਣਾ ਪ੍ਰਿੰਟ ਹੈ।
ਆ ਲਓ, ਆਹ ਦਿਖਾ ਦੇ ਇਹਦਾ ਬਾਟਮ ਦਾ।
ਹਾਂਜੀ। ਆ ਸ਼ਰਟ ਪੀਸ ਤੇ ਨਾਲ ਇਹਦੀ ਆਊਗੀ ਮੋਰ ਪੰਖੀ ਕਲਰ ਦੀ ਬਾਟਮ।
ਆ ਲਓ ਜੀ, ਬਾਟਮ ਇੱਕ ਸੱਤਰ ਇੱਕ ਸੱਤਰ ਕੱਟ ਜੇ ਇਹਨਾਂ ਦੀ ਵੱਡੇ ਬਰ ਦੇ ਵਿੱਚ।
ਬੋਟ
ਤੇ ਬੇਨਤੀ ਇਹ ਜੇ ਕਿ ਜਿਹੜੇ ਕਸਟਮਰ ਬਹੁਤ ਜ਼ਿਆਦਾ ਹੈਲਦੀ ਜਾਂ ਜਿਹੜੇ ਆ ਪਟਿਆਲਾ ਸਲਵਾਰਾਂ ਪਾਉਣ ਦੇ ਚਾਹਵਾਨ ਨੇ, ਉਹਨਾਂ ਦਾ ਜਿਹੜਾ ਜੇ ਥੋੜਾ ਜਿਹਾ ਮੁਸ਼ਕਲ ਜੇ।
ਬਾਟਮ
ਬਾਕੀ ਸਟ੍ਰੇਟ ਬਾਟਮ ਵਾਲਿਆਂ ਦਾ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਸਟਿਚ ਕਰਾ ਲਓ।
ਹਾਂਜੀ।
ਜਦੋਂ ਕੋਈ ਨਹੀਂ ਸਟਿਚਿੰਗ ਦੀ ਕਿਸੇ ਨੂੰ ਪ੍ਰੋਬਲਮ ਆਉਂਦੀ, ਆਪਾਂ ਉਹਨੂੰ ਸਟਿਚ ਕਰਵਾ ਦਾਂਗੇ ਜੀ।
ਹਾਂ, ਨਹੀਂ, ਅੱਜ ਕੱਲ੍ਹ ਬਣਦਾ ਸਲਵਾਰ ਬਹੁਤ ਸੋਹਣੀ ਬਣਦੀ ਹੈ, ਖੁਦ ਆਪ ਰੈਡੀ ਕੀਤੀਆਂ ਵਾ, ਬਹੁਤ ਸੋਹਣਾ ਵਰਕ ਹੋਇਆ।
ਹਾਂਜੀ, ਬਹੁਤ ਸੂਟ ਜਿਹੜੇ ਨੇ ਸੇਲ ਵੀ ਕੀਤੇ ਆ ਤੇ ਕਸਟਮਰ ਨੇ ਸਟਿਚ ਵੀ ਕਰਵਾਏ ਆ, ਤੇ ਇਦਾਂ ਦੀ ਕੋਈ ਗੱਲ ਨਹੀਂ ਕਿ ਬਾਟਮ ਨਹੀਂ ਬਣਦੀਆਂ ਜਾਂ ਮਤਲਬ ਵੀ ਕੋਈ ਸ਼ਰਟ ਨਹੀਂ ਬਣਦੀ।
ਹਾਂਜੀ, ਤੇ ਦੁਪੱਟਾ ਮਸਲੀਨ ਕਾਟਨ ਦਾ ਦੁਪੱਟਾ ਇਹਦਾ,
ਆਹ ਦੁਪੱਟਾ ਜੇ ਦਾ ਨਾਲ ਬਹੁਤ ਹੀ ਪਿਆਰਾ ਕੰਟਰਾਸਟ ਜੇ ਦੁਪੱਟੇ ਦਾ ਵੀ। ਤੇ ਇਹ ਤੁਹਾਨੂੰ ਮਿਲਣਗੇ ਸਾਰੇ ਹੀ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ।
ਡਬਲ ਡਾਈ ਹੈ ਦੁਪੱਟਾ।
ਆ ਲਓ ਜੀ, ਚੈੱਕ ਕਰੀਓ, ਵੀਡੀਓ ਨੂੰ ਕਦੇ ਸਕਿਪ ਨਾ ਕਰ ਲਿਓ, ਨਹੀਂ ਤਾਂ ਸੂਟ ਮਿਸ ਹੋ ਜਾਣਾ ਜੇ। ਐਂਡ ਤੱਕ ਵੇਖਿਓ, ਕੁਆਲਿਟੀ ਘੈਂਟ ਦਵਾਂਗੇ, ਸੂਟ ਜ਼ਬਰਦਸਤ ਆਉਣਗੇ ਜੀ।
ਹਾਂਜੀ, ਸ਼ਰਟ ਪੀਸ ਬਹੁਤ ਸੋਹਣਾ ਸੂਟ ਆ,
ਚੈੱਕ ਕਰੋ ਇਹਨੂੰ।
ਨਾਲ ਬਾਵਾ ਕਲਰ ਦੀ ਬਾਟਮ,
ਇਹ ਵੀ ਆ ਜੂਗੀ ਜੇ ਸੇਮ ਕੱਟ ਦੇ ਨਾਲ ਇੱਕ ਸੱਤਰ ਇੱਕ ਸੱਤਰ ਦੇ ਨਾਲ, ਪਹੁੰਚਿਆਂ ਤੇ ਵਰਕ ਤੇ ਕਾਟਨ ਦਾ ਵੀ ਫੈਬਰਿਕ ਜਿਹੜਾ ਜੇ ਉਹ ਵੀ ਬਾਟਮ ਦੀ ਬਾਟਮ ਜਿਹੜੀ ਕਾਟਨ ਦੀ ਜੇ।
ਪੌਂਚੇ ਦਾ ਵਰਕ ਆਊਗਾ। ਇਹ ਦੁਪੱਟਾ ਕਿਹੜਾ ਵੀਰ ਜੀ ਕੋਟਾ ਦੋ, ਬਹੁਤ ਸੋਹਣਾ ਦੁਪੱਟਾ ਵਾ।
ਦੁਪੱਟਾ ਨੈਟ ਕੋਟਾ ਡੋਰੀਆ ਦਾ ਜੇ, ਨੈਟ ਦਾ ਜੇ, ਜਿਹੜੀ ਇਹਦੇ ਵਿੱਚ ਆ ਜਿਹੜੀ ਬਰੀਕ ਵਾਲੀ ਨੈਟ ਆ ਉਹਦਾ ਦੁਪੱਟਾ ਜੇ, ਸੌਫਟ ਵਾਲਾ, ਤਿਲਕਣ ਵਾਲਾ ਕੋਈ ਨਹੀਂ। ਬਹੁਤ ਹੀ ਪਿਆਰਾ ਦੁਪੱਟਾ ਜੇ। ਆ ਲਓ, ਵੇਖ ਸਕਦੇ ਜੇ ਤੁਸੀਂ।
ਬਹੁਤ ਸੋਹਣਾ ਦੁਪੱਟਾ, ਇਹਦੇ ਵਿੱਚ ਆ ਬਹੁਤ ਸੋਹਣਾ ਡਿਜ਼ਾਈਨ ਬਣਿਆ ਵੀਰ ਜੀ, ਆਹ ਇਹਦਾ ਦੱਸ ਦਿਓ ਆਹ ਵਾਲਾ।
ਆ ਜਿਹੜਾ ਸਾਰਾ ਜਿਹੜਾ ਜੇ ਇਹ ਸੀਕੁਐਂਸ ਦਾ ਵਰਕ ਜੇ ਇਹਦੇ ਵਿੱਚ ਦੁਪੱਟੇ ਦੇ, ਟਾਈ ਐਂਡ ਡਾਈ ਦਾ ਦੋ ਕਲਰ ਦਾ ਦੁਪੱਟਾ ਜੇ ਇਹਦੇ ਨਾਲ।
ਹੂੰ ਦੁਪੱਟਾ
ਇਹ ਤੁਹਾਨੂੰ ਸਾਰੇ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਹੈਗਾ ਜੇ ਸੱਤ ਸੌ ਤੇ ਪੰਜਾਹ ਰੁਪਈਏ। ਆ ਲਓ ਜੀ, ਆ ਵੀ ਪ੍ਰਿੰਟ ਯਾਨੀ ਕਿ ਚੈੱਕ ਕਰੋ, ਤਾਂ ਚੁੱਕ ਕੇ ਦਿਖਾ ਦੇ।
ਅੱਜ ਪ੍ਰਿੰਟ ਬਹੁਤ ਸੋਹਣੇ ਆ।
ਹਾਂ, ਆ ਲਓ, ਪ੍ਰਿੰਟ ਬਹੁਤ ਹੀ ਸੋਹਣਾ, ਬਹੁਤ ਪਿਆਰਾ ਪ੍ਰਿੰਟ ਜੇ।
ਆ ਸ਼ਰਟ ਪੀਸ ਆ, Bottom ਤੇ ਵਰਕ।
ਆ ਹੈਗੀ ਜੇ ਇਹਦੀ Bottom ਇੱਥੇ ਵਰਕ, ਆ ਹੈਗੀ ਜੇ ਸ਼ਰਟ ਇਹਦੀ।
ਸੂਟ ਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵਾ, ਖਿੜਿਆ ਪ੍ਰਿੰਟ ਹੈ।
ਹਾਂਜੀ, ਆ ਲਓ, ਨਾਲ ਇਹਦੇ ਦੁਪੱਟਾ ਉਨਾ ਹੀ ਸੋਹਣਾ ਜੇ।
ਤੇ ਅੱਜ ਮਸਲੀਨ ਕਾਟਨ ਦਾ ਦੁਪੱਟਾ। ਦੁਪੱਟਾ ਤਾਂ ਸਾਰੇ ਖੋਲ ਕੇ ਵਿਖਾਉਣ ਵਾਲੇ, ਕਿਉਂਕਿ ਦੁਪੱਟੇ ਸਾਰੇ ਬਹੁਤ ਸੋਹਣੇ ਆ।
ਦੁਪੱਟੇ ਬਹੁਤ ਸੋਹਣੇ ਤੇ ਬੜੇ ਭਾਰੇ ਦੁਪੱਟੇ, ਹੈਵੀ ਦੁਪੱਟੇ ਜੇ, ਖੁੱਲੇ ਡੁੱਲੇ ਦੁਪੱਟੇ ਜੇ।
ਟਾਈ ਐਂਡ ਡਾਈ ਦਾ ਦੁਪੱਟਾ ਨਾਲ
ਆਹ ਨਾਲ ਇਹਦੇ Bottom ਜੇ। ਆ ਲਓ ਜੀ, ਆਹ ਜਿਹੜਾ ਡਿਜ਼ਾਈਨ ਆ ਇਹ ਆਪਾਂ ਬਿਨਾਂ ਦੁਪੱਟੇ ਤੋਂ ਵੀ ਬਹੁਤ ਸੇਲ ਕੀਤਾ ਸੀ।
ਬਹੁਤ ਸੋਹਣਾ ਸੂਟ ਬਣਦਾ ਵਾ। ਆ ਮੈਂ ਆਪ ਰੈਡੀ ਕੀਤਾ, ਬਹੁਤ ਸੋਹਣਾ ਸੂਟ ਬਣਦਾ ਡਿਜ਼ਾਈਨ ਜਿਹੜਾ ਨਾ।
ਹਾਂਜੀ ਹਾਂ, ਇਹਦੀ ਜਿਹੜੀ Bottom ਆ ਉਹ ਵੀ ਤੁਹਾਨੂੰ ਮਿਲ ਜੂਗੀ ਕਾਟਨ ਦੀ ਪੀਸੀ ਦੀ, ਸ਼ਰਟ ਮਿਲ ਜੂਗੀ ਕੈਮਰਿਕ ਕਾਟਨ ਦੀ, ਦੁਪੱਟਾ ਆ ਜੂਗਾ ਕੋਟਾ ਡੋਰੀਆ ਦਾ।
ਦੁਪੱਟਾ ਮਿਲ ਜੂਗਾ ਕੋਟਾ ਡੋਰੀਆ ਦਾ, ਡਬਲ ਡਾਈ ਹੋਇਆ।
ਰੇਟ ਹੈਗਾ ਜੀ ਇਹਨਾਂ ਦਾ ਵੀ ਸੱਤ ਸੌ ਪੰਜਾਹ ਰੁਪਈਏ। ਐਂਡ ਤੱਕ ਜਾਈਓ, ਬਸ ਐਂਡ ਤੱਕ ਜੁੜੇ ਰਹੋ। ਸੂਟ ਤੁਹਾਨੂੰ ਆਪਾਂ ਸੋਹਣੇ ਸੋਹਣੇ ਦਿਖਾਉਣੇ ਆ। ਤੇ ਜਿਹੜੇ ਕਸਟਮਰ ਸਾਡੇ ਨਵੇਂ ਜੁੜਨ ਡੇ, ਨਵੀਂ ਵੀਡੀਓ ਵੇਖਣ ਡੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਆਪਾਂ ਤੁਹਾਨੂੰ ਇਦਾਂ ਹੀ ਸੂਟ ਸੋਹਣੇ ਸੋਹਣੇ ਦਿਖਾਉਂਦੇ ਰਹਿਣਾ।
ਅੱਗੇ ਆ ਗਿਆ ਅੰਬੀ ਦਾ ਡਿਜ਼ਾਈਨ, ਇਹ ਨਹੀਂ ਜਾਂਦਾ ਕਿਤੇ।
ਹਾਂ, ਇਹ ਪ੍ਰਿੰਟ ਬਹੁਤ ਹੀ ਸੋਹਣਾ ਜੇ, ਬਲੈਕ ਦੇ ਨਾਲ ਹੈਗਾ ਜੇ ਗ੍ਰੇ ਦਾ ਕੰਟਰਾਸਟ, ਤੇ ਗ੍ਰੇ ਦੀ ਹੀ ਬਲੈਕ ਦੇ ਨਾਲ ਮੈਚਿੰਗ ਕੀਤੀ ਜੇ, ਨਾਲ ਵਾਈਟ ਬੇਸ ਜੇ, ਇਦਾਂ ਹੀ ਦੁਪੱਟਾ ਜੇ ਇਧਰ ਟਾਈ ਐਂਡ ਡਾਈ ਦਾ।
ਹਾਂ, ਤੇ ਨਾਲ ਲੱਗੀ ਵਾਈਟ। ਦੁਪੱਟਾ ਕੀ ਖੋਲਣਾ ਅੱਜ ਤਾਂ ਵੇਖ ਲਓ, ਬਹੁਤ ਸੋਹਣਾ ਦੁਪੱਟਾ ਵਾ, ਟਾਈ ਐਂਡ ਡਾਈ ਦਾ ਵਾ, ਖੁੱਲਾ ਡੁੱਲਾ ਦੁਪੱਟਾ ਵਾ, ਮਸਲੀਨ ਕਾਟਨ ਦਾ ਦੁਪੱਟਾ।
ਹਾਂ, ਇਹ ਵੀ ਮਸਲੀਨ ਕਾਟਨ ਦਾ ਜੇ, ਇਹਦਾ ਵੀ ਸੇਮ ਰੇਟ ਜੇ ਸੱਤ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੀ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ।
ਅੱਜ ਤੇ ਇਹ ਸੂਟ ਤਾਂ ਨਾ ਬੋਲਣ ਦੀ ਲੋੜ ਨਹੀਂ ਪੈਣੀ, ਸੂਟ ਬੋਲਣ ਦੇ ਫੇਰ।
ਆਹ ਵੇਖੋ ਪ੍ਰਿੰਟ ਵੇਖੋ ਕਿੰਨਾ ਸੋਹਣਾ ਜੇ।
ਬਹੁਤ ਸੋਹਣਾ ਪ੍ਰਿੰਟ ਆ ਇਹ,
ਅਜੇ ਵੀਡੀਓ 'ਚ ਥੋੜਾ ਜਿਹਾ ਡਾਰਕ ਆਉਣ ਡਿਆ, ਇਹ ਥੋੜਾ ਜਿਹਾ ਇਹਨੂੰ ਲਾਈਟ ਤੇ ਬ੍ਰਾਈਟ ਪ੍ਰਿੰਟ ਆ, ਬਹੁਤ ਹੀ ਸੋਹਣਾ।
ਤੇ ਮਜੰਟਾ ਵੀ ਨਹੀਂ ਹੈਗਾ ਤੇ ਰੋਜ਼ ਵਾਲਾ ਕਲਰ ਹੁੰਦਾ ਨਾ, ਉਹ ਕਲਰ ਆ ਇਹ।
ਹਾਂ, ਪਿੰਕ, ਹਾਂ ਦੁੱਧ ਸੋਡਾ
ਹਾਂ, ਤੇ ਨਾਲ Bottom ਤੇ ਆਫ ਵਾਈਟ ਕਲਰ the bottom ਆਊਗੀ
ਪਿੰਕ ਕਲਰ ਜਿਹਾ, ਬਹੁਤ ਪਿਆਰਾ ਜਿਹਾ ਕਲਰ ਆ, ਗੁਲਾਬੀ ਰੰਗ ਜਿਹਨੂੰ ਕਹਿੰਦੇ।
ਤੇ ਨਾਲ ਦੁਪੱਟਾ ਮਸਲੀਨ ਕਾਟਨ ਦਾ ਦੁਪੱਟਾ ਵਾ।
ਹਾਂਜੀ, ਇਹ ਤੁਹਾਨੂੰ ਮਿਲੂਗਾ ਇਹ ਵੀ ਸੱਤ ਸੌ ਪੰਜਾਹ ਰੁਪਈਆਂ 'ਚ ਫ੍ਰੀ ਸ਼ਿਪਿੰਗ ਦੇ ਨਾਲ। ਆਹ ਲਓ ਜੀ, ਆਹ ਵੀ ਪ੍ਰਿੰਟ ਵੇਖੋ ਹੁਣ ਯਾਰੀ, ਪ੍ਰਿੰਟ ਸਾਰੇ ਤੁਹਾਨੂੰ ਦੱਸਣਾ ਵੀ ਬਾ ਕਮਾਲ ਨੇ ਅੱਜ।
ਸੋਹਣੇ ਤੋਂ ਸੋਹਣੇ ਪ੍ਰਿੰਟ ਆ।
ਦੁਪੱਟੇ ਨਾਲ ਜੇ ਇਹਨਾਂ ਦੇ ਪਿਆਜੀ ਸ਼ੇਡ ਦੀ ਕਢਾਈ ਜੇ Bottom ਦੇ ਉੱਤੇ, ਤੇ ਡਬਲ ਡਾਈ ਦੇ ਵਿੱਚ ਦੁਪੱਟਾ ਜੇ ਸੇਮ ਪਿਆਜੀ ਸ਼ੇਡ ਦੇ ਨਾਲ,
ਨਹੀਂ, ਇਹ ਵੀ ਥ੍ਰੀ ਕੀ ਥ੍ਰੀ ਦੁਪੱਟਾ ਜੇ।
ਥ੍ਰੀ ਡੀ ਦੁਪੱਟਾ ਜੇ।
ਆ
ਆ ਲਓ
ਆ ਜੇ ਦੁਪੱਟਾ ਇਹਦਾ, ਥ੍ਰੀ ਡੀ ਦੁਪੱਟਾ ਇਹਦਾ,
ਦੁਪੱਟਾ ਵੇਖ ਸਕਦੇ ਜੇ ਤੁਸੀਂ, ਬਹੁਤ ਸੋਹਣਾ ਮਸਲੀਨ ਕਾਟਨ ਦਾ ਦੁਪੱਟਾ ਜੇ, ਮਸਲੀਨ ਕਾਟਨ ਦਾ ਦੁਪੱਟਾ ਜੇ, ਬਹੁਤ ਪਿਆਰੀ ਕੁਆਲਿਟੀ ਜੇ ਸੂਟ ਦੀ।
ਖੁੱਲਾ ਖੁੱਲਾ ਦੁਪੱਟਾ ਇਹਦਾ।
ਤੇ ਇਹਦਾ ਰੇਟ ਹੈਗਾ ਜੇ ਸੱਤ ਸੌ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ।
ਸੂਟ ਦਾ ਪ੍ਰਿੰਟ ਵੀ ਬੜਾ ਸੋਹਣਾ,
ਆਹ ਲਓ ਜੀ, ਆ ਗਿਆ ਜੇ ਜਿਓਮੈਟ੍ਰਿਕ ਪ੍ਰਿੰਟ।
ਜਿਓਮੈਟ੍ਰਿਕ ਪ੍ਰਿੰਟ।
ਹਾਂ, ਪ੍ਰਿੰਟ ਦਾ ਨਾਂ ਹੀ ਆ।
ਅੱਛਾ, ਬਹੁਤ ਸੋਹਣਾ,
ਬਹੁਤ ਹੀ ਪਿਆਰਾ ਸੂਟ ਹੈ।
ਬਹੁਤ ਹੀ ਅੱਛੇ।
Bottom ਤੇ ਕਢਾਈ, ਪ੍ਰਿੰਟ ਸ਼ਰਟ।
ਲਵੈਂਡਰ ਦਾ ਬਾਟਮ।
ਹਾਂ, ਤੇ ਦੁਪੱਟਾ ਟਾਈ ਐਂਡ ਡਾਈ ਦਾ ਤਿੰਨਾਂ ਚਵਾਂ ਕਲਰਾਂ ਦਾ।
ਜਿੰਨੇ ਕਲਰ ਸੂਟ ਦੇ ਵਿੱਚ ਆ ਨਾ, ਸੂਟ ਦੇ ਵਿੱਚ ਉਹਨੇ ਦੁਪੱਟੇ ਵਿੱਚ ਆ।
ਉਹਨੇ ਦੁਪੱਟੇ 'ਚ। ਆ ਲਓ ਜੀ, ਕਰੋ ਚੈੱਕ। ਇਹ ਵੀ ਕੱਟ ਸਾਰਿਆਂ ਦੀ ਸੇਮ ਹੀ ਜੇ, ਇੱਕ ਸੱਤਰ ਇੱਕ ਸੱਤਰ ਦੀ ਜੇ, ਕੋਈ ਟੈਨਸ਼ਨ ਨਹੀਂ। ਸਟ੍ਰੇਟ ਬਾਟਮ ਦੇ ਨਾਲ ਸੂਟ ਜਿੱਦਾਂ ਮਰਜ਼ੀ ਸਟਿਚ ਕਰਾ ਲਓ। ਪ੍ਰਿੰਟ ਸਾਰੇ ਮੈਂ ਤੁਹਾਨੂੰ ਦੱਸਣੇ ਵਿੱਚ ਕਮਾਲ ਹੀ ਤੁਹਾਨੂੰ ਦੇਣੇ ਆ।
ਕਲਰ
ਐਂਡ ਤੱਕ ਬਸ ਜੁੜੇ ਰਹੋ ਤੁਸੀਂ, ਬਸ ਸਕਿਪ ਨਾ ਕਰਿਓ।
ਬਹੁਤ ਸੋਹਣਾ ਪ੍ਰਿੰਟ ਆ, ਕਢਾਈ ਤੇ ਵੀ ਵਰਕ ਹੈ।
ਪ੍ਰਿੰਟ ਬਹੁਤ ਪਿਆਰਾ, ਵਰਕ ਸੇਮ ਉਹੀ ਜਿਹੜੀਆਂ ਕਢਾਈਆਂ ਜਿਹੜੇ ਬਾਟਮਾਂ ਦੇ ਉੱਤੇ, ਸਾਰਾ ਕੁਝ ਸੇਮ।
ਅਭੀ ਫਿਰ ਕੋਟੋਰੀਆ ਨੈਟ ਵਾਲਾ ਦੁਪੱਟਾ।
ਇਹ ਫੇਰ ਕੋਟਾ ਡੋਰੀਆ ਦੇ ਵਿੱਚ ਹਾਂ, ਇਹ ਨੈਟ ਵਾਲੀ ਕੋਟਾ ਆ।
ਹਾਂਜੀ,
ਆ ਲਓ ਜੀ,
ਡਬਲ ਡਾਈ ਹੋਇਆ। ਇਹ ਪਿਆਜੀ ਸ਼ੇਡ ਆ।
ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਘੈਂਟ ਸੂਟ ਜੇ। ਆ ਲਓ, ਆ ਵੀ ਆ ਗਿਆ ਜੇ ਬਲੈਕ ਦੇ ਵਿੱਚ, ਨਾਲ ਗ੍ਰੇ ਦਾ ਕੰਬੀਨੇਸ਼ਨ।
ਹਾਂਜੀ, ਸਾਰੇ ਪ੍ਰਿੰਟ ਬੜੇ ਸੋਹਣੇ ਸੋਹਣੇ ਆ। ਇਹ ਵੱਡੇ ਵੱਡੇ ਦਾ ਫਲਾਵਰ ਹਨ ਉਹ ਵਾ।
ਹਾਂ, ਇਹ bottom grey colour, black colour ਦੀ, ਨਾਲ ਗ੍ਰੇ ਕਲਰ ਦੀ ਕਢਾਈ ਇਹਦੇ ਉੱਤੇ।
ਨਾਲ ਮਸਲੀਨ ਕਾਟਨ ਦਾ ਦੁਪੱਟਾ,
ਸੇਮ ਮਸਲੀਨ ਕਾਟਨ ਦਾ ਦੁਪੱਟਾ ਇਹਦੇ ਨਾਲ।
ਟਾਈ ਐਂਡ ਡਾਈ ਦਾ ਦੁਪੱਟਾ ਇਹਦਾ।
ਬਹੁਤ ਹੀ ਸੋਹਣਾ ਸੂਟ ਜੇ ਵੀ। ਆ ਲਓ ਜੀ, ਆ ਜਿਨ੍ਹਾਂ ਦੇ ਆਰਡਰ ਰਿਪੀਟ ਤੇ ਰਹਿ ਗਏ ਸੀ ਨਾ, ਉਹ ਹੁਣ ਪਾ ਲਿਓ। ਜਿਨ੍ਹਾਂ ਦੇ ਕੈਂਸਲ ਹੋਏ ਸੀਗੇ, ਉਹ ਵੀ ਆਪਣੇ ਦੱਸ ਦਿਓ। ਚੈੱਕ ਕਰ ਲਓ, ਰੀਸਟਾਕ ਹੋ ਗਿਆ ਜੇ ਆਹ ਕਲਰ।
ਵਰਕ ਬਹੁਤ ਸੋਹਣਾ ਆਇਆ, ਕਲਰ ਕੰਟਰਾਸਟ ਵੀ ਬੜਾ ਸੋਹਣਾ।
ਬਹੁਤ ਹੀ ਪਿਆਰੇ ਜੇ ਇਹਦੇ ਦੁਪੱਟਾ ਬਹੁਤ ਸੋਹਣਾ ਮਸਲੀਨ ਕਾਟਨ ਦਾ। ਲਓ ਜੀ, ਅੱਗੇ ਆ ਗਿਆ ਬਲੂ
ਕਿੰਨਾ ਸੋਹਣਾ
ਬੇਸ ਹੈਗਾ ਜਿਹਦਾ ਬਲੂ ਕਲਰ ਦਾ ਦੁਪੱਟਾ, ਨਾਲ ਕੋਟਾ ਡੋਰੀਆ ਨੈਟ ਦਾ ਬਲੂ ਦਾ, ਤੇ ਬਾਟਮ ਦੇ ਉੱਤੇ ਆ ਗਿਆ ਜੇ ਵਰਕ।
ਉੱਤੇ ਪੇਂਟ ਹੋਇਆ, ਸ਼ਰਟ ਉੱਤੇ ਪੇਂਟ ਹੋਇਆ।
ਆ ਲਓ ਜੀ, ਚੈੱਕ ਕਰੋ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਜਿਹੜਾ ਜੇ ਉਹ ਪਲੇਸ ਕਰੋ।
ਦੁਪੱਟਾ ਦਾ ਵੀ ਸੇਮ ਉਹੀ ਨੈਟ ਵਾਲੇ ਕੋਟ ਡੋਰੀਆ ਵਾ।
ਹਾਂਜੀ, ਤੇ ਇੱਕ ਮੈਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਸੀ, ਚੱਲਦੀ ਵੀਡੀਓ ਦੇ ਵਿੱਚ ਹੀ ਮੈਂ ਦੱਸ ਦਿੰਦਾ ਕਿ ਇਸ ਵੀਡੀਓ ਨੂੰ ਜਿਹੜੇ ਮੇਰੇ ਭੈਣ ਭਰਾ ਦਸ ਤੋਂ ਪੰਦਰਾਂ ਕਸਟਮਰ ਦੇ ਨਾਲ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਭੇਜਿਓ, ਨਾਲ ਤੁਸੀਂ ਆਰਡਰ ਪਲੇਸ ਕਰਦੇ ਜੇ, ਸਪੋਜ਼ ਕਰੋ ਇਸੇ ਸੂਟ ਦਾ ਹੀ, ਇਸ ਸੂਟ ਦਾ ਤੁਸੀਂ ਆਰਡਰ ਪਲੇਸ ਕਰਦੇ ਜੇ, ਅਸੀਂ ਇੱਕ ਤੁਹਾਨੂੰ ਭੇਜਾਂਗੇ ਕੂਪਨ ਇਹ ਆਰਡਰ ਦੇ ਨਾਲ। ਉਹ ਕੂਪਨ ਨੂੰ ਸਾਂਭ ਕੇ ਰੱਖਿਓ, ਫਿਰ ਆਪਾਂ ਇੱਕ ਡੇਟ ਡਿਕਲੇਅਰ ਕਰਾਂਗੇ, ਲਾਈਵ ਦੇ ਵਿੱਚ ਕੂਪਨ ਕੱਢਾਂਗੇ, ਜਿਹਦੇ ਵਿੱਚ ਆਪਾਂ ਵੀਹ ਤੋਂ ਪੰਜਾਹ ਕਸਟਮਰ ਜਿਹੜੇ ਆ ਕੱਢਣੇ, ਜਿਨ੍ਹਾਂ ਨੂੰ ਫ੍ਰੀ ਸੂਟ ਦੇਣੇ ਆਪਾਂ।
ਹੂੰ ਮਜ਼ਾ।
ਹਾਂ, ਮੌਜਾਂ ਤਾਂ ਹੀ ਨੇ ਜੇ ਵੀਡੀਓ ਸ਼ੇਅਰ ਕਰਕੇ ਤੇ ਨਾਲ ਆਪਣਾ ਆਰਡਰ ਪਲੇਸ ਕਰੋਗੇ।
ਹਾਂਜੀ ਹਾਂ, ਜ਼ਰੂਰ ਕਰਿਓ ਕਿ ਜਿਹੜਾ ਤੁਸੀਂ ਫ੍ਰੀ ਵਾਲਾ ਸੂਟ ਦਾ ਆਨੰਦ ਲੈ ਸਕੋ, ਫ੍ਰੀ ਦੀ ਚੀਜ਼।
ਇਹ ਦੋ ਕੁ ਬੇਨਤੀਆਂ ਕਰਨੀਆਂ ਬਸ ਅਸੀਂ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਹਾਂ, ਤੇ ਸੂਟ ਫ੍ਰੀ ਦੇ ਤੁਹਾਨੂੰ ਦਿਖਾ ਕੇ ਫ੍ਰੀ ਸੂਟ ਦੇਵਾਂਗੇ। ਇਹ ਨਹੀਂ ਵੀ ਜਿੱਥੇ ਮਰਜ਼ੀ ਕੱਢ ਕੇ, ਜਿਹੜੇ ਮਰਜ਼ੀ ਕਾਨੇ ਚੋਂ ਕੱਢ ਕੇ ਦੇ ਦਿੱਤਾ, ਇਹ ਨਹੀਂ, ਦਿਖਾ ਕੇ ਦੇਵਾਂਗੇ ਵੀ ਆਹ ਸੂਟ ਆਪਾਂ ਤੁਹਾਨੂੰ ਫ੍ਰੀ ਭੇਜਣ ਲੱਗੇ ਆ।
ਹਾਂਜੀ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਆ ਵੀ।
ਹਾਂਜੀ, ਉਹ ਵੀ ਸੂਟ ਜਿਹੜੇ ਸਾਰੇ ਇੱਕ ਦਿਨ ਕੱਢ ਕੇ ਇਦਾਂ ਵੀਡੀਓ ਦਿਖਾ ਦੇਣੀ ਆਪਾਂ ਆਪਣੇ ਭੈਣ ਭਰਾਵਾਂ ਨੂੰ ਕਿ ਆਹ ਸਾਡੇ ਕੋਲ ਪੰਜਾਹ ਸੂਟ ਜਾਂ ਸਾਡੇ ਕੋਲ ਤੀਹ, ਚਾਲੀ, ਪੰਜਾਹ, ਜਿੰਨੇ ਵੀ ਆਪਾਂ ਕੱਢਾਂਗੇ, ਵੀ ਆਹ ਸਾਡੇ ਕੋਲ ਫ੍ਰੀ ਸੂਟ ਨੇ ਜਿਹੜੇ ਆਪਾਂ ਆਪਣੇ ਕਸਟਮਰ ਨੂੰ ਦੇਣੇ ਆ, ਉਹ ਆਪਾਂ ਦਿਖਾ ਕੇ ਦੇਵਾਂਗੇ।
ਹਾਂਜੀ, ਦੇਣੇ ਠੀਕ, ਤੁਹਾਨੂੰ ਵਿਖਾ ਕੇ ਦੇਵਾਂਗੇ।
ਬਸ ਇਹੀ ਆ ਕਿ ਤੁਸੀਂ ਵੀਡੀਓ ਨੂੰ ਪੰਦਰਾਂ ਤੋਂ ਵੀਹ ਮੈਂਬਰ ਦੇ ਨਾਲ ਸ਼ੇਅਰ ਕਰਿਓ, ਨਾਲ ਆਪਣਾ ਆਰਡਰ ਪਲੇਸ ਕਰ ਲਿਓ। ਪਲੇਸ ਕਰਕੇ ਜਦੋਂ ਤੁਹਾਡੇ ਤੱਕ ਪਹੁੰਚੂਗਾ, ਉਹਦੇ ਵਿੱਚੋਂ ਇੱਕ ਕੂਪਨ ਨਿਕਲੂਗਾ ਤੁਹਾਨੂੰ, ਉਹ ਨੰਬਰ ਯਾਦ ਆਪਣਾ ਰੱਖਿਓ ਕੋਲ।
ਆ ਥ੍ਰੀ ਡੀ ਦੁਪੱਟਾ ਇਹਨਾਂ।
ਹਾਂਜੀ,
ਆਹ ਪ੍ਰਿੰਟ ਬਹੁਤ ਸੋਹਣਾ ਵਾ,
ਆ ਲਓ ਜੀ, ਆ ਵੀ ਕਰੋ ਚੈੱਕ। ਬਹੁਤ ਹੀ ਸੋਹਣੇ, ਬਹੁਤ ਜ਼ਿਆਦਾ ਸੋਹਣਾ ਸੂਟ ਆ ਵੀ।
ਸਾਰੇ ਪ੍ਰਿੰਟ ਬੜੇ ਸੋਹਣੇ ਆ। ਇਹਨਾਂ ਦਾ ਦੁਪੱਟਾ ਜਿਹੜਾ ਵਾ ਉਹ ਵੀ
ਇਹ ਵੀ ਕੋਟਾ ਦਾ ਹੀ ਆ, ਉਹ ਚੈੱਕ ਵਾਲੇ ਹੀ, ਇਹ ਲਾਈਨਾਂ ਵਾਲਾ।
ਇਹ ਲਾਈਨਾਂ ਵਾਲਾ। ਆਹ ਦੁਪੱਟੇ ਬਹੁਤ ਸੋਹਣੇ ਆ।
ਲਓ ਜੀ, ਆ ਵੀ ਸੂਟ ਆ ਗਿਆ ਆਪਣੇ ਕੋਲ ਬਹੁਤ ਪਿਆਰਾ।
ਇਹ ਹੈਗਾ ਲਾਸਟ ਆ ਸੂਟ।
ਇਹਦੇ ਨਾਲ ਇਹ ਲਾਸਟ ਸੂਟ ਆ, ਇਸ ਤੋਂ ਬਾਅਦ ਇੱਕ ਤੁਹਾਨੂੰ ਸੂਟ ਦਿਖਾਉਂਦੇ ਆ ਆਪਾਂ ਆਲ ਓਵਰ ਦੇ ਵਿੱਚ।
ਹਾਂਜੀ, ਉਹ ਬਹੁਤ ਸੋਹਣਾ ਸੂਟ ਆ।
ਹਾਂਜੀ, ਆਹ ਆ ਗਈ ਇਹਦੀ Bottom, ਆ ਗਈ ਸ਼ਰਟ ਤੇ ਆਹ ਆ ਗਿਆ ਪ੍ਰਿੰਟ ਦੁਪੱਟਾ ਟਾਈ ਐਂਡ ਡਾਈ ਦਾ।
ਆ ਜੀ ਦੁਪੱਟਾ ਇਹਦਾ
ਆ ਲਓ ਜੀ।
ਖੁੱਲ੍ਹਾ ਡੁੱਲ੍ਹਾ ਦੁਪੱਟਾ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਜੇ।
ਹਾਂ, ਇਹ ਮਸਲੀਨ ਕਾਟਨ ਦਾ ਦੁਪੱਟਾ ਜੇ। ਇਹ ਸੋਹਣੇ ਸੋਹਣੇ ਸੂਟ ਜਿਹੜੇ ਸੀਗੇ ਅੱਜ ਤੁਹਾਨੂੰ ਆਪਾਂ ਦਿਖਾ ਦਿੱਤੇ ਆ, ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ ਆਲ ਓਵਰ ਸੂਟ।
ਹਾਂਜੀ,
ਇੱਕੋ ਸੂਟ ਜੇ, ਅੱਠ ਸੌ ਪੰਜਾਹ ਰੁਪਏ ਉਹਦਾ ਰੇਟ ਜੇ, ਸ਼ਿਪਿੰਗ ਫ੍ਰੀ ਜੇ ਉਹਦੇ ਵਿੱਚ ਵੀ।
ਤੇ
ਇਹ ਸਾਡੇ ਕੋਲ ਆ ਗਿਆ ਲਾਸਟ ਸੂਟ।
ਹਾਂਜੀ,
ਇਹ ਸਾਰਾ ਹੀ ਹੈਗਾ ਜੇ all over, ਆਲ ਓਵਰ ਪ੍ਰਿੰਟ ਜੇ, ਤੇ ਬਹੁਤ ਵਧੀਆ ਕੈਮਰਿਕ ਕਾਟਨ ਦਾ ਸੂਟ ਜੇ, ਬਹੁਤ ਹੀ ਪਿਆਰਾ ਆਲ ਓਵਰ ਵੱਡੇ ਬਰ ਦੇ ਵਿੱਚ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ।
all over suit ਆ ਇਹ, ਬਹੁਤ ਸੋਹਣਾ ਸਟਾਫ ਆ ਤੇ ਨਾਲ ਵੇਖੋ ਪ੍ਰਿੰਟ ਹੀ ਬੜਾ ਸੋਹਣਾ।
ਹਾਂ, ਦੁਪੱਟਾ ਹੈਗਾ ਕੋਟਾ ਡੋਰੀਆ ਦਾ,
ਤੇ ਇਹਨਾਂ ਦਾ ਹੈਗਾ ਕੋਟਾ ਡੋਰੇ ਦਾ ਦੁਪੱਟਾ, ਕੱਟ ਵਰਕ ਬਣਿਆ, ਨਾਲ ਡਿਜ਼ਾਈਨ ਬਣਿਆ ਬਟਰਫਲਾਈ ਬਟਰਫਲਾਈ
ਬਟਰਫਲਾਈ। ਇੱਕ ਸਾਈਡ ਆ ਜਾਊਗਾ ਫਲਾਵਰ ਕੱਟ ਵਰਕ, ਇੱਕ ਸਾਈਡ ਆ ਜਾਊਗੀ ਬਟਰਫਲਾਈ ਕੱਟ ਵਰਕ, ਕੋਟਾ ਡੋਰੀਆ ਦਾ ਦੁਪੱਟਾ ਜੇ।
ਇੱਕ ਬਟਰਫਲਾਈ, ਕੰਟਰਾਸਟ ਵੀ ਬਹੁਤ ਸੋਹਣਾ ਵਾ।
ਗ੍ਰੇ ਕਲਰ ਦਾ ਕੰਟਰਾਸਟ ਜੇ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਜੇ। ਤੇ ਇਹ ਸਾਡੇ ਕੋਲ ਸੀਗੇ ਸਾਰੇ ਜਿਹੜੇ ਤੁਸੀਂ ਅੱਜ ਸੂਟ ਵੇਖੇ ਜੇ, ਜਿਨ੍ਹਾਂ ਦਾ ਰੇਟ ਹੈਗਾ ਸੀ ਸੱਤ ਸੌ ਪੰਜਾਹ ਰੁਪਈਏ ਤੇ ਆਹ ਲਾਸਟ ਵਾਲੇ ਸੂਟ ਦਾ ਹੈਗਾ ਸੀ ਅੱਠ ਸੌ ਪੰਜਾਹ ਰੁਪਈਏ।
ਹਾਂਜੀ।
ਤੇ ਇਦਾਂ ਦੀਆਂ ਹੋਰ ਨਵੀਆਂ ਵੀਡੀਓ ਤੇ ਨਵੇਂ ਮੇਰੇ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਵਾਸਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਦੇ ਨਵੀਂ ਵੀਡੀਓ ਨਵੇਂ ਵਲੌਗ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।